ਹਾਂਜੀ, ਇਹ ਵਾਲੀ ਸਬਜ਼ੀ ਕਦੀ ਖਾਧੀ ਜੇ? ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਸੀਂ Non-veg ਦੇ ਸ਼ੌਕੀਨ ਹੋ ਨਾ, ਤੇ ਮੇਰੀ ਗਰੰਟੀ ਤੁਸੀਂ Non-veg ਖਾਣਾ ਛੋੜ ਦੋਗੇ। ਇਹ Non-veg ਤੋਂ ਵੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹ ਨੇ ਕਟਹਲ ਦੇ ਬੀਜ। ਮੈਂ ਗਈ ਸੀਗੀ ਮੰਡੀ ਸਬਜ਼ੀ ਲੈਣ, ਉੱਥੇ ਮੈਨੂੰ ਇਹ ਕਟਹਲ ਦੇ ਬੀਜ ਮਿਲ ਗਏ। ਮੈਂ ਸੋਚਿਆ ਚਲੋ ਇਹ ਬੀਜ ਲੈ ਲੈਣੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਮੈਂ ਇੱਥੇ ਬੀਜ ਲੈ ਲਏ ਸੀ, ਅੱਧਾ ਕਿਲੋ ਇਹ ਬੀਜ ਸੀਗੇ। ਹੁਣ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲੇ ਬੀਜ ਨੂੰ ਨਾ ਇਹ ਇਸ ਤਰੀਕੇ ਦਾ ਉੱਪਰ ਛਿਲਕਾ ਹੁੰਦਾ ਇਹਦਾ, ਇਹ ਛਿਲਕਾ ਨਾ ਥੋੜ੍ਹਾ ਜਿਹਾ ਮੋਟਾ ਹੁੰਦਾ, ਇਹਨੂੰ ਅਸੀਂ ਉਤਾਰ ਦਾਂਗੇ, ਕਿਉਂਕਿ ਇਹ ਖਾਂਦੇ ਸਮੇਂ ਗਲੇ 'ਚ ਜਾ ਕੇ ਨਾ ਫਿਰ ਅੜਦਾ, ਫਿਰ ਉਹ ਮਜ਼ਾ ਨਹੀਂ ਆਉਂਦਾ ਸਬਜ਼ੀ ਖਾਣੇ ਦਾ। ਇਸ ਲਈ ਜੋ ਉੱਪਰਲਾ ਛਿਲਕਾ ਨਾ ਇਹ ਵਾਲਾ, ਇਹਨੂੰ ਅਸੀਂ ਉਤਾਰ ਕੇ ਤੇ ਬੀਜ ਨੂੰ ਦੋ ਟੁਕੜਿਆਂ 'ਚ ਕੱਟ ਲਵਾਂਗੇ। ਇਹ ਵਾਲਾ ਛਿਲਕਾ ਹੁੰਦਾ, ਇਹ ਦੇਖੋ, ਇਹ ਥੋੜ੍ਹਾ ਮੋਟਾ ਹੁੰਦਾ ਤੇ ਗਲੇ ਜਾ ਕੇ ਨਾ ਅੜ ਜਾਂਦਾ। ਤੇ ਛਿਲਕਾ ਅਸੀਂ ਉਤਾਰ ਕੇ ਬੀਜ ਨੂੰ ਨਾ ਅਸੀਂ ਦੋ ਟੁਕੜਿਆਂ ਵਿੱਚ ਕੱਟ ਕੇ ਤਿਆਰ ਕਰ ਲਿਆ ਸੀਗਾ। ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਬੀਜ ਨੂੰ ਦੋ ਟੁਕੜਿਆਂ 'ਚ ਕੱਟ ਲਿਆ ਸੀਗਾ। ਹੁਣ ਚੱਲਦੇ ਹਾਂ ਸਬਜ਼ੀ ਬਣਾਉਣ ਲਈ ਕਿਚਨ 'ਚ। ਮੈਂ ਆ ਗਈ ਸੀਗੀ ਕਿਚਨ 'ਚ। ਹੁਣ ਅਸੀਂ ਕੀ ਕਰਾਂਗੇ, ਇੱਥੇ ਲੈ ਲਵਾਂਗੇ ਬਾਸਕਟ, ਉਹਦੇ 'ਚ ਸਾਰੇ ਅਸੀਂ ਬੀਜ ਪਾ ਦਾਂਗੇ ਤੇ ਬੀਜ ਨੂੰ ਅਸੀਂ ਦੋ ਤਿੰਨ ਵਾਰ ਕਰਕੇ ਪਾਣੀ 'ਚ ਚੰਗੀ ਤਰ੍ਹਾਂ ਧੋ ਲਵਾਂਗੇ। ਬੀਜ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਹੁਣ ਇਹਨੂੰ ਰੱਖ ਦਾਂਗੇ ਸਾਈਡ ਤੇ ਤੇ ਫਟਾਫਟ ਅਸੀਂ ਅੱਗੇ ਦੀ ਤਿਆਰੀ ਕਰ ਲੈਂਦੇ ਸਬਜ਼ੀ ਬਣਾਉਣ ਲਈ। ਅਸੀਂ ਸਬਜ਼ੀ ਬਣਾਉਣ ਲਈ ਗੈਸ ਰੱਖਾਂਗੇ ਕੜਾਹੀ। ਕੜਾਹੀ ਗਰਮ ਹੋਣ ਤੇ 'ਚ ਪਾ ਦਾਂਗੇ ਕੁਕਿੰਗ ਆਇਲ। ਮੈਂ ਵੱਡੇ ਤਿੰਨ ਚਮਚ ਪਾਤੇ ਸੀ ਕੁਕਿੰਗ ਆਇਲ ਦੇ। ਆਇਲ ਗਰਮ ਹੋਣ ਤੇ ਦੋ ਚੁਟਕੀ ਪਾਤੇ ਹਿੰਗ। ਜਦੋਂ ਹਿੰਗ ਹਲਕੀ ਚਟਕ ਜਾਏਗੀ ਨਾ, ਫਿਰ ਉਹ 'ਚ ਜੋ ਅਸੀਂ ਬੀਜ ਕੱਟ ਕੇ ਰੱਖੇ ਸੀ ਨਾ, ਉਹ ਬੀਜ ਪਾ ਦਾਂਗੇ। ਤੇ ਬੀਜ ਨੂੰ ਪਹਿਲੇ ਚੰਗੀ ਤਰ੍ਹਾਂ ਘਿਓ 'ਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਬੀਜ ਨੂੰ ਅਸੀਂ ਇੱਥੇ ਭੁੰਨਾਂਗੇ। ਬੀਜ ਨੂੰ ਜਿੰਨਾ ਅਸੀਂ ਭੁੰਨਾਂਗੇ, ਉਨੀ ਸਾਡੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋਵੇਗੀ। ਜਦੋਂ ਤੱਕ ਬੀਜ ਭੁੰਨ ਰਹੇ ਸੀ ਨਾ, ਨਾਲ ਦੇ ਨਾਲ ਮੈਂ ਮਸਾਲਾ ਵੀ ਕੱਟ ਕੇ ਆਪਣਾ ਤਿਆਰ ਕਰ ਲਿਆ ਸੀਗਾ। ਇੱਥੇ ਬੀਜ ਨੂੰ ਭੁੰਨਦੇ ਆ ਮੈਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ। ਤੁਸੀਂ ਦੇਖ ਸਕਦੇ ਕਲਰ ਬਹੁਤ ਵਧੀਆ ਆਇਆ ਸੀਗਾ ਬੀਜ ਨੂੰ। ਬੀਜ ਭੁੰਨ ਗਏ ਸੀ। ਹੁਣ ਅਸੀਂ ਇਹਨੂੰ ਇੱਕ ਬਾਉਲ ਦੇ ਵਿੱਚ ਸਾਰੇ ਬੀਜ ਨੂੰ ਉੱਥੇ ਨਿਕਾਲ ਦੇਵਾਂਗੇ। ਮੈਂ ਸਾਰੇ ਬੀਜ ਨੂੰ ਬਾਉਲ ਦੇ ਵਿੱਚ ਨਿਕਾਲ ਦਿੱਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਨੂੰ ਰੱਖ ਦੇਵਾਂਗੇ ਸਾਈਡ ਤੇ ਤੇ ਫਟਾਫਟ ਅਸੀਂ ਤੜਕੇ ਦੀ ਤਿਆਰੀ ਕਰ ਲੈਣੇ, ਕਿਉਂਕਿ ਮਸਾਲਾ ਤੇ ਅਸੀਂ ਪਹਿਲੇ ਹੀ ਕੱਟ ਕੇ ਰੱਖ ਲਿਆ ਸੀਗਾ। ਗੈਸ ਤੇ ਰੱਖ ਦਿੱਤੀ ਕੜਾਹੀ। ਕੜਾਹੀ 'ਚ ਅਸੀਂ ਪਾਤਾ ਸੀ ਕੁਕਿੰਗ ਆਇਲ। ਤਿੰਨ ਵੱਡੇ ਚਮਚ ਮੈਂ ਪਾਤੇ ਕੁਕਿੰਗ ਆਇਲ। ਆਇਲ ਗਰਮ ਹੁੰਦੇ ਦੋ ਚੁਟਕੀ ਪਾਤੇ ਸੀ ਹਿੰਗ। ਨਾਲ ਹੀ ਅਸੀਂ ਪਾ ਦਾਂਗੇ ਇੱਕ ਤੇਜ ਪੱਤਾ, ਦੋ ਟੁਕੜਿਆਂ 'ਚ ਕੱਟ ਕੇ ਪਾ ਦਾਂਗੇ। ਛੇ ਤੋਂ ਸੱਤ ਸਾਬੁਤ ਕਾਲੀ ਮਿਰਚ ਪਾ ਦਾਂਗੇ, ਦੋ ਦਾਲਚੀਨੀ ਦੇ ਟੁਕੜੇ ਪਾ ਦਾਂਗੇ। ਇਹਨੂੰ ਹਲਕਾ ਹੀ ਚਟਕਣ ਦੇਵਾਂਗੇ ਮਸਾਲੇ ਨੂੰ। ਇਹ ਚਟਕ ਜਾਏਗਾ ਨਾ, ਫਿਰ ਇਹ 'ਚ ਪਾ ਦਾਂਗੇ ਪਿਆਜ਼। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹਨੂੰ ਚੋਪਰ 'ਚ ਪਾ ਕੇ ਮੈਂ ਚੋਪ ਕਰ ਲਏ ਸੀ। ਤੁਸੀਂ ਚਾਹੋ ਤਾਂ ਮਿਕਸੀ 'ਚ ਚਲਾ ਕੇ ਵੀ ਲੈ ਸਕਦੇ ਹੋ, ਮੈਂ ਚੋਪਰ 'ਚ ਪਾ ਕੇ ਇਹਨੂੰ ਚੋਪ ਕਰ ਲਿਆ ਸੀਗਾ। ਹੁਣ ਮਸਾਲੇ ਨੂੰ ਅਸੀਂ ਪਿਆਜ਼ ਨੂੰ ਤੇ ਦੋ ਤੋਂ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਜਿੰਨਾ ਅਸੀਂ ਵਧੀਆ ਭੁੰਨਾਂਗੇ ਨਾ, ਉਨੀ ਸਬਜ਼ੀ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਇੱਥੇ ਭੁੰਨ ਗਏ ਸੀ, ਕਲਰ ਇਹਨੂੰ ਵਧੀਆ ਆ ਗਿਆ ਸੀ। ਹੁਣ ਪਾ ਦਾਂਗੇ ਬੇਸਿਕ ਮਸਾਲੇ, ਸਵਾਦ ਅਨੁਸਾਰ ਨਮਕ, ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਅੱਧੀ ਚਮਚ ਹਲਦੀ, ਡੇਢ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ।
ਇਹਦੇ ਵਿੱਚ ਮੈਂ ਲਾਲ ਮਿਰਚ ਦਾ ਇਸਤੇਮਾਲ ਨਹੀਂ ਕੀਤਾ, ਕਿਉਂਕਿ ਮੈਂ ਉਹਦੀ ਜਗ੍ਹਾ ਤੇ ਟਮਾਟਰ ਵਿੱਚ ਨਾ ਹਰੀ ਮਿਰਚ ਨੂੰ ਪੀਸ ਲਿਆ ਸੀਗਾ, ਇਸ ਲਈ ਮੈਂ ਲਾਲ ਮਿਰਚ ਦਾ ਇਸਤੇਮਾਲ ਨਹੀਂ ਕਰਾਂਗੀ। ਮਸਾਲੇ ਨੂੰ ਚੰਗੀ ਤਰ੍ਹਾਂ ਹੀ ਪਿਆਜ਼ ਨਾਲ ਮਿਕਸ ਕਰ ਲਾਂਗੇ। ਮਸਾਲਾ ਨੀਚੇ ਲੱਗ ਰਿਹਾ ਸੀ, ਮੈਂ ਥੋੜ੍ਹਾ ਜਿਹਾ ਪਾਤਾ ਪਾਣੀ ਤਾਂ ਕਿ ਮਸਾਲਾ ਨੀਚੇ ਨਾ ਲੱਗੇ। ਪਿਆਜ਼ ਇੱਥੇ ਵਧੀਆ ਤਰੀਕੇ ਨਾਲ ਭੁੰਨ ਗਿਆ ਸੀ। ਹੁਣ ਇਹ 'ਚ ਪਾ ਦਾਂਗੇ ਟਮਾਟਰ ਦੀ ਪਿਊਰੀ। ਮੈਂ ਤਿੰਨ ਮੀਡੀਅਮ ਸਾਈਜ਼ ਦੇ ਲਏ ਹੀ ਟਮਾਟਰ, ਦੋ ਇੰਚ ਅਦਰਕ ਟੁਕੜਾ, ਅੱਠ ਤੋਂ ਦਸ ਲੈ ਲਏ ਹੀ ਕਲੀਆਂ ਲਸਣ ਦੀਆਂ, ਤਿੰਨ ਹਰੀ ਮਿਰਚ ਨੂੰ ਨਾ ਟਮਾਟਰ ਦੇ ਨਾਲ ਹੀ ਪੀਸ ਕੇ ਤਿਆਰ ਕਰ ਲਿਆ ਸੀਗਾ। ਟਮਾਟਰ ਵਾਲੀ ਪਿਊਰੀ ਇੱਥੇ ਪਾ ਦਿੱਤੀ ਸੀ ਪਿਆਜ਼ ਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਹੁਣ ਇਹਨੂੰ ਵੀ ਇੱਥੇ ਚੰਗੀ ਤਰ੍ਹਾਂ ਦੋ ਤੋਂ ਤਿੰਨ ਮਿੰਟ ਤੱਕ ਇਹਨੂੰ ਫਿਰ ਦੁਬਾਰਾ ਅਸੀਂ ਇਹਦੇ ਮਸਾਲੇ ਨੂੰ ਭੁੰਨਾਂਗੇ, ਕਿਉਂਕਿ ਮਸਾਲਾ ਜਿੰਨਾ ਵਧੀਆ ਭੁੰਨਿਆ ਹੈਗਾ ਨਾ, ਓਨੀ ਹੀ ਵਧੀਆ ਇੱਥੇ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਮਸਾਲਾ ਭੁੰਨ ਗਿਆ ਸੀ, ਜੋ ਹੀ ਬੀਜ ਭੁੰਨ ਕੇ ਰੱਖੇ ਸੀ ਨਾ, ਉਹਨੂੰ ਅਸੀਂ ਮਸਾਲੇ ਵਿੱਚ ਮਿਕਸ ਕਰ ਦਿੱਤਾ ਸੀਗਾ। ਉਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਇਹਨਾਂ ਨੂੰ ਤਾਂ ਕਿ ਬੀਜ ਦੇ ਉੱਪਰ ਪੂਰਾ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਜਾਏ, ਤੇ ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਸੀਗਾ। ਹੁਣ ਅਸੀਂ ਇਹ 'ਚ ਪਾ ਦੇਵਾਂਗੇ ਪਾਣੀ। ਇਹਦੇ 'ਚ ਅਸੀਂ ਗਰਮ ਪਾਣੀ ਦਾ ਇਸਤੇਮਾਲ ਕਰਾਂਗੇ, ਠੰਡੇ ਪਾਣੀ ਦਾ ਇਸਤੇਮਾਲ ਤੁਸੀਂ ਨਾ ਕਰਨਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਗਰਮ ਪਾਣੀ ਪਾਣਾ ਕੁਕਿੰਗ ਪ੍ਰੋਸੈਸ ਨਹੀਂ ਰੁਕਦਾ, ਇਸ ਲਈ ਗਰਮ ਪਾਣੀ ਪਾਓਗੇ ਤੇ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਚੰਗੀ ਤਰ੍ਹਾਂ ਹੀ ਮਿਕਸ ਕਰਤਾ, ਹੁਣ ਕਵਰ ਕਰਕੇ ਚਾਰ ਤੋਂ ਪੰਜ ਮਿੰਟ ਤੱਕ ਇੱਥੇ ਸਬਜ਼ੀ ਨੂੰ ਪਕਾ ਲਵਾਂਗੇ। ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਪੰਜ ਕੁ ਮਿੰਟ ਹੋ ਗਏ ਸੀ, ਤੁਸੀਂ ਦੇਖ ਸਕਦੇ ਹੋ ਸਬਜ਼ੀ ਨੂੰ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਇਆ ਔਰ ਲੱਗ ਰਹੀ ਨਾ ਜਿਸ ਤਰ੍ਹਾਂ Non-veg ਹੀ ਬਣਾ ਕੇ ਤਿਆਰ ਕੀਤਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ, ਦੇਖਣੇ 'ਚ ਨਹੀਂ, ਖਾਣੇ 'ਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਦੇਖ ਸਕਦੇ ਹੋ ਕਲਰ ਇਹਦਾ। ਹੁਣ ਇੱਥੇ ਸਬਜ਼ੀ ਸਾਡੀ ਬਣ ਕੇ ਤਿਆਰ ਸੀ। ਹੁਣ ਅਸੀਂ ਇਹ 'ਚ ਪਾ ਦੇਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਕਸੂਰੀ ਮੇਥੀ ਪਾ ਕੇ ਫਿਰ ਅਸੀਂ ਦੁਬਾਰਾ ਸਬਜ਼ੀ ਨੂੰ ਇੱਕ ਵਾਰੀ ਮਿਕਸ ਕਰ ਲਵਾਂਗੇ। ਇਹ ਸਬਜ਼ੀ ਨੂੰ ਬਣਾਉਣ ਲਈ ਥੋੜ੍ਹਾ ਆਇਲ ਜ਼ਰੂਰ ਜ਼ਿਆਦਾ ਲੱਗਦਾ, ਜਿਸ ਤਰ੍ਹਾਂ Non-veg ਨੂੰ ਜ਼ਿਆਦਾ ਘਿਓ ਲੱਗਦਾ ਨਾ, ਉਸੇ ਤਰੀਕੇ ਨਾਲ ਇਸ ਸਬਜ਼ੀ ਨੂੰ ਵੀ ਘਿਓ ਥੋੜ੍ਹਾ ਜ਼ਿਆਦਾ ਲੱਗਦਾ, ਕਿਉਂਕਿ ਅਸੀਂ ਬੀਜ ਨੂੰ ਪਹਿਲੇ ਫਰਾਈ ਵੀ ਕਰਦੇ ਹਾਂ, ਇਸ ਲਈ ਥੋੜ੍ਹਾ ਜਿਹਾ ਘਿਓ ਉੱਥੇ ਜ਼ਿਆਦਾ ਲੱਗ ਜਾਂਦਾ। ਕਸੂਰੀ ਮੇਥੀ ਪਾ ਕੇ ਫਿਰ ਦੁਬਾਰਾ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਸਬਜ਼ੀ ਸਾਡੀ ਇੱਥੇ ਬਣ ਕੇ ਤਿਆਰ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਫਟਾਫਟ ਸਬਜ਼ੀ ਨੂੰ ਅਸੀਂ ਗਰਮਾ ਗਰਮ ਸਰਵ ਕਰ ਲੈਣੇ ਬਾਉਲ ਦੇ ਵਿੱਚ। ਲੋ ਜੀ, ਸਾਡੀ ਇੱਥੇ ਕਟਹਲ ਦੇ ਬੀਜ ਦੀ ਸਬਜ਼ੀ ਬਣ ਕੇ ਤਿਆਰ। ਅਗਰ ਤੁਸੀਂ ਟਰਾਈ ਨਹੀਂ ਕੀਤੀ, ਇੱਕ ਵਾਰ ਜ਼ਰੂਰ ਟਰਾਈ ਕਰਨਾ। ਤੁਸੀਂ ਇਹਨੂੰ ਪੂੜੀ ਨਾਲ ਖਾਓ, ਫੁਲਕੇ ਨਾਲ ਖਾਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਫਿਰ ਮਿਲਦੇ ਇੱਕ ਨਵੀਂ ਵੀਡੀਓ ਨਾਲ।